ਸੋ ਸਭ ਤੋਂ ਪਹਿਲਾਂ ਨਾ ਮੈਂ ਜਿਹੜਾ ਹੈਗਾ ਉਹ ਫਿਲਮ ਬਣਾਈ, ਫਿਰ ਹਰਮਨ ਰੇਡੀਓ ਆਸਟ੍ਰੇਲੀਆ ਪਰ ਨਾ ਹਮੇ ਆਪਣੇ ਬਾਤਾਂ ਪੁਆਧ ਦੀਆਂ ਪ੍ਰੋਗਰਾਮ ਸ਼ੁਰੂ ਕਰਿਆ, ਬਹੁਤ ਦੋ ਤਿੰਨ ਸਾਲ ਚੱਲਦਾ ਰਿਹਾ ਉਹ। ਪਹਿਲੀ ਵਾਰ ਲੋਕਾਂ ਨੇ ਆਵਾਜ਼ ਕੇ ਵਿੱਚ ਨਾ, ਆਵਾਜ਼ ਕੀ ਦੁਨੀਆ ਕੇ ਵਿੱਚ ਸੁਣਿਆ ਵੀ ਪੁਆਧੀ ਕੇ ਵਿੱਚ ਬੰਦਾ ਰੇਡੀਓ ਪਰ ਬੋਲ ਰਿਹਾ।
ਹਾਂਜੀ। ਹੂੰ।
ਫਿਰ ਇੱਕ ਫਿਲਮ ਤੀ ਕੀਮਤ,
ਜੀ।
ਉਹ ਗੁਲਜ਼ਾਰ ਭਾਊ ਦਾ, ਉਸ ਗੱਲ ਨੇ ਫਿਲਮ ਬਣਾਈ। ਉਹ ਫਿਲਮ ਸਿਨੇਮੇ 'ਮ ਲੱਗੀ ਰਹੀ ਰਾਜਪੁਰੇ,
ਅੱਛਾ।
ਪਰ ਉਹ ਫਿਲਮ ਦੇਖਣ ਵਾਲੇ ਬੰਦੇ ਹਮੇ ਦੋ ਤਿੰਨ ਤੇ ਜਿਹੜੇ ਬਣਾਉਣੇ ਵਾਲੇ ਤੇ ਅਤੇ ਉਹ ਫਿਲਮ ਉਹਨੇ ਬਣਾ ਤੀ, ਜਿਹੜੇ ਦੂਸਰੇ ਆਮ ਕੈਮਰੇ ਨਹੀਂ ਫੋਰ ਕੇ ਕੈਮਰੇ, ਉਹਨਾਂ ਪਰੇ ਬਣਾ ਤੀ ਤੀ।
<laughs> ਹਾਂਜੀ।
ਅਤੇ ਸਾਲ ਦੋ ਸਾਲ ਤਾਂ ਫਿਲਮ ਬਣਦੀ ਰਹੀ। ਜਦ ਹਮਾਰੇ ਕੋਲ ਪੈਸੇ ਹੋਏ ਤੇ ਫਿਲਮ ਦੀ ਸ਼ੂਟਿੰਗ ਸ਼ੁਰੂ ਕਰ ਲੈਂਦੇ, ਜਦ ਪੈਸੇ ਮੁੱਕ ਜਾਂਦੇ ਫਿਰ ਬੰਦ ਕਰ ਦਿੰਦੇ। ਫਿਰ ਉਹ ਫਿਲਮ ਨਾ ਸਿਨੇਮੇ ਮਾ ਲਾਣੀ ਤੀ, ਰਾਜ ਪੈਲਸ ਸਿਨੇਮਾ ਨਾ।
ਹਾਂਜੀ।
ਹਮੇ ਉਰੇ ਪੋਲੂਸ਼ਨ ਕੰਟਰੋਲ ਬੋਰਡ ਕੇ ਆਪਣੇ ਉਹ ਵੀ ਰਹੇ ਹੈ ਚੇਅਰਮੈਨ, ਆਪ ਕਾਹਨ ਸਿੰਘ ਪੰਨੂ ਡੀ ਸੀ ਵੀ ਰਹੇ ਅੰਮ੍ਰਿਤਸਰ ਕੇ।
ਜੀ।
ਉਰੇ ਆਪਣੇ ਪਿੰਡ ਹੈ ਉਹਨਾਂ ਦਾ ਨੀਲਪੁਰ, ਉੱਥੇ ਨਾ ਆਪਣੇ ਪਿੰਡ ਕੇ ਉੱਥੇ ਉਹਨਾਂ ਦਾ ਡੇਰਾ, ਉੱਥੇ ਆਉਂਦੇ ਰਹੇ ਕਰਾਂਗੇ ਸ਼ਨੀਵਾਰ ਐਤਵਾਰ ਨੂੰ।
ਜੀ।
ਮੈਂ ਵੀ ਇਹਨਾਂ ਕੋਲ ਚਲਿਆ ਗਿਆ, ਹਮੇ ਦੋ ਜਣੇ ਤੇ।
ਹੂੰ।
ਉਹ ਕਹਾ ਹਾਂ ਵੀ ਥਮੇ ਕਿਸ ਤਰ੍ਹਾਂ ਆਏ ਆ? ਉਹ ਪੰਜਾਬੀ ਇਸੀ ਬੋਲੀ ਬੋਲਾਂ ਪੁਆਧੀ ਵਾ।
ਹੂੰ।
ਮਾਂ ਜੀ ਮਾਨੇ ਨਾ ਫਿਲਮ ਬਣਾਈ ਹੈ।
ਜੀ।
ਕਹਾ ਫਿਰ ਸਿਨੇਮੇ में ਲਾਓ। ਮਹਾ ਲੱਗਦੀ ਨਹੀਂ। ਕਿਆ ਕਹਾ? ਮਾਂ ਜੀ ਉਹ ਪੈਸੇ ਮੰਗ ਰਹੀ ਹੈ ਕਿ ਉਹ ਸਿਨੇਮਾ ਕਿਰਾਏ ਪਰ ਲੈਣਾ ਤਾਂ ਉਸਕੇ ਪੋਸਟਰ ਤਿਆਰ, ਫਲਾਣਾ ਢਮਕਾਣਾ, ਬਹੁਤ ਕੰਜਰਖਾਨਾ ਤਾ।
ਸਭ ਕੁਛ ਕਰਨਾ ਪੈਣਾ ਸੀ। ਹੂੰ।
ਤੇ ਲਓ ਜੀ, ਕਹਾ ਕਿੰਨੇ ਕੁ ਪੈਸੇ? ਮਹਾ ਜੀ ਡੇਢ ਲੱਖ ਰੁਪਈਆ ਲੱਗੇਗਾ। ਠੀਕ ਹੈ। ਕਹਾ ਇਹਨਾਂ ਨੂੰ ਨੰਬਰ ਨੋਟ ਕਰਾਓ ਬਈ। ਥੋੜ੍ਹੇ ਦਿਨ ਉਹਨਾਂ ਦਾ ਫੋਨ ਆ ਗਿਆ, ਕਹਿੰਦਾ ਵੀ ਪੈਸੇ ਲੈ ਜਾਓ। ਫਿਰ ਉਹਨਾਂ ਨੇ ਉਹ ਕਰਿਆ, ਫਿਲਮ ਸਿਨੇਮੇ ਲਾ ਤੀ।
ਜੀ।
ਫਿਲਮ ਜਿੱਦਣ ਹਮੇਂ ਪਹਿਲੇ ਦਿਨ ਦੇਖਣ ਵਾਲੇ ਸੱਤ ਬੰਦੇ ਤੇ।
ਅੱਛਾ।
ਅਤੇ ਉਹ ਕਿਆ ਕਰੇ ਕਰੇ ਫਿਰ ਨਾ ਬੰਦੇ ਮਾਰੇ ਕੋਈ ਕਿਸੇ ਨੂੰ ਪਤਾ ਲੱਗ ਜੇ ਫਿਲਮ ਬਣਾਈ ਵੀ ਇਹਨਾਂ ਨੇ ਸਿਨੇਮੇ ਲਾਈ ਵੀ ਹੈ।
ਹੂੰ।
ਬੰਦਾ ਵਗੈਰਾ ਫਿਲਮ ਦਿਖਾ ਕੇ ਲਿਆਓ ਮੈਨੂੰ। ਹਮੇਂ ਜਾਇਆ ਸਿਨੇਮੇ ਵਾਲਿਆਂ ਨੂੰ ਕਿਹਾ ਕਰਿਆ ਵੀ ਫਿਲਮ ਦਿਖਾਓ ਇਹਨੂੰ।
<laughs>
ਕਹਿੰਦੇ ਬੰਦੇ ਕਿੱਥੇ? ਮੈਂ ਕਿਹਾ ਖੜ੍ਹਿਆ। ਉਹ ਕਹਾ ਸ਼ਰਮ ਕਰੋ ਕੁਛ ਯਾਰ, ਵੀ ਥਮੇ ਬੰਦੇ ਤਾਂ ਲਿਆਓ ਪੰਜ ਚਾਰ ਦਸ, ਵੀ ਇੱਕ ਬੰਦੇ ਪਿੱਛੇ ਸਿਨੇਮਾ ਚਲਾਵੇਂਗੇ ਐਡਾ ਬੜਾ।
ਹਾਂਜੀ।
ਸੋ ਅੱਠ ਦਿਨ ਬਹਾਨੇ ਉਹ ਫਿਲਮ ਚਲਾ ਕੇ ਰੱਖੀ।
ਜੀ।